ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਤੇ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਅੱਜ ਲੈ ਕੇ ਆਵਾਂਗੇ ਵੀ ਜੀਰੀ ਦਾ ਤੇ ਨਾਲੇ ਲੈ ਕੇ ਆਵਾਂਗੇ ਦਵਾਈ। ਹਾਂਜੀ, ਇੱਕ ਆਹ ਸੀਸੀ ਲੈ ਕੇ ਆਂਦੀ ਆਪਾਂ, ਇੱਕ ਆਹ ਪੁੜੀ। ਹਾਂਜੀ, ਜਿਹੜਾ ਆਪਾਂ ਜੀਰੀ ਦਾ ਬੀਜ ਲੈ ਕੇ ਆਂਦਾ ਸੀਗਾ, ਹੁਣ ਉਹਨੂੰ ਭਿਓਵਾਂਗੇ ਇੱਕ ਰਾਤ।
ਆ ਲਿਆਂਦਾ ਆਪਾਂ ਬੀਜ ਇੱਕ ਸੌ ਦਸ ਵੀਹ ਕਿਲੋ। ਆਪਾਂ ਪਾ ਲਿਆ ਥੋੜਾ ਜਿਹਾ ਪਾਣੀ
ਤੇ ਹੁਣ ਪਾਵਾਂਗੇ ਦਵਾਈ। ਹੁਣ ਪਾਵਾਂਗੇ ਦੂਜੀ ਦਵਾਈ, ਇਹ ਪਾਉਣੀ ਆ ਅੱਧੀ ਸੀਸੀ। ਇਹ ਘੋਲਾਂਗੇ ਇਹਨੂੰ ਸਵਾਰ ਕੇ ਤੇ ਹੁਣ ਪਾਵਾਂਗੇ ਬੀ ਆਪਾਂ। ਐਤਕੀ ਪਹਿਲੀ ਵਾਰ ਬੀਜਣੀ ਆਪਾਂ ਇੱਕ ਸੌ ਦਸ। ਪੂਸਾ ਬੀਜਦੇ ਹੁੰਦੇ ਆ, ਸਰਕਾਰ ਨੇ ਬੰਦ ਕਰਤੀ। ਤੇ ਹੁਣ ਪਾਵਾਂਗੇ ਜੇ ਪਾਣੀ। ਨਾਲ ਨਾਲ ਹਿਲਾਵਾਂਗੇ ਕਿ ਦਵਾਈ ਰਲ ਜਾਵੇ ਵਿੱਚ। ਲੋ ਵੀ, ਦਵਾਈ ਰਲ ਗਈ ਵਿੱਚ। ਹਾਂਜੀ, ਇੱਕ ਰਾਤ ਲੰਘ ਗਈ ਸੀਗੀ ਤੇ ਅੱਜ ਬੀਜਾਂਗੇ ਪਨੀਰੀ।
ਹੋ ਚੜ੍ਹਦਾ ਵਿਸਾਖ ਤੇ ਪਨੀਰੀ ਜੱਟ ਬੀਜਦਾ, ਰੱਖਦਾ ਖਿਆਲ ਰਤਾ ਰਤਾ ਜਿੰਨੀ ਚੀਜ਼ ਦਾ। ਪਹਿਲਾਂ ਦੀ ਲਵਾਈ ਕੋਈ ਸ਼ਿਕਾਇਤ ਹੀ ਨਾ ਲਾ ਦਵੇ, ਸ਼ਹਿਰੋਂ ਆਣ ਬਾਬੂ ਸਾਰਾ ਟੱਕ ਹੀ ਨਾ ਵਾਹ ਦਵੇ।
ਜਿਹੜੀ ਆਪਾਂ ਪਨੀਰੀ ਬੀਜੀ ਸੀ ਇੱਕ ਸੌ ਦਸ, ਵੀਹ ਦਿਨ ਹੋ ਗਏ ਬੀਜੀ ਨੂੰ।
ਹਾਂਜੀ, ਆ ਆਪਣੀ ਪਨੀਰੀ ਹੈ ਇੱਕ ਸੌ ਦਸ, ਜਿਹੜੀ ਉਸ ਦਿਨ ਬੀਜੀ ਸੀਗੀ।
ਹਾਂਜੀ, ਅੱਜ ਆਪਾਂ ਬਣਾਵਾਂਗੇ ਲੇਜ ਘਰੇ। ਹਾਂਜੀ, ਹੁਣ ਆਲੂ ਨੂੰ ਆਪਾਂ ਛਿੱਲਾਂਗੇ। ਹਾਂਜੀ, ਹੁਣ ਆਪਾਂ ਗੋਲ ਗੋਲ ਮਸ਼ੀਨ ਨਾਲ ਕੱਟਾਂਗੇ ਆਲੂ।
ਹਾਂਜੀ, ਗੋਲ ਗੋਲ ਆਲੂ ਕੱਟ ਲਏ ਸੀਗੇ, ਹੁਣ ਪੌਣੇ ਨਾਲ ਦੱਬਾਂਗੇ, ਫਿਰ ਮਾੜਾ ਮੋਟਾ ਪਾਣੀ ਹੋਊਗਾ, ਸੁੱਕ ਜੂਗਾ ਪੌਣੇ ਨਾਲ। ਹਾਂਜੀ, ਹੁਣ ਆਪਾਂ ਤੇਲ 'ਚ ਪਾਵਾਂਗੇ ਆਲੂ ਜਿਹੜੇ ਗੋਲ ਗੋਲ ਕੱਟੇ ਸੀਗੇ, ਫਰਾਈ ਕਰਾਂਗੇ ਹੌਲੀ ਹੌਲੀ।
ਹਾਂਜੀ, ਹੁਣ ਕੱਢਾਂਗੇ ਆਪਾਂ ਲੇਜ, ਦੇਖੋ। ਲਓ ਜੀ, ਆਪਣਾ ਹੁਣ ਤੁਕਸ ਭਰਨ ਵਾਲਾ ਰੇਜਾਂ ਨਾਲ।
ਰਮਨੀਤ ਕਰ ਹਾਂ। ਰਮਨੀਤ, ਇਹ ਮਾਮਾ ਕਹੀਂ ਇੱਧਰ ਕਿ ਮਾਮਾ ਕਹਿ। ਆਪਾਂ ਘਰ ਦਾ ਵੀ ਰੱਖਿਆ ਸੀਗਾ ਛੱਬੀ ਦਾ, ਤੇ ਉਹਨੂੰ ਭਿਓਵਾਂਗੇ, ਜਿਵੇਂ ਇੱਕ ਸੌ ਦਸ ਭਿਉਂਤੀ ਸੀ ਉਵੇਂ ਇਹਨੂੰ ਭਿਓਵਾਂਗੇ।
ਹੁਣ ਕਰਦੇ ਹਾਂ ਬਲੌਗ the and, ਤੇ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।